ਜੈਸੀ ਤੁਸੀਂ ਸੋਚ ਰੱਖੀ ਜਾਣੀ ਹੈ ਨਾ, ਵੈਸਾ ਤੁਹਾਨੂੰ ਫਲ ਮਿਲੀ ਜਾਣਾ ਹੈ। ਹੁਣ ਜੇ ਸੋਚ ਨੂੰ ਅੱਛਾ ਰੱਖੋਗੇ, ਸਭ ਠੀਕ ਹੈ, ਸਭ ਠੀਕ ਹੈ, ਮੇਰੇ ਜੀਵਨ 'ਚ ਖੁਸ਼ੀਆਂ ਹੈ, ਮੇਰੇ ਜੀਵਨ 'ਚ ਕਾਮਯਾਬੀ ਹੈ। ਹੁਣ ਕਈ ਕਹਿੰਦੇ ਹੈ ਕਿ ਮੈਨੂੰ ਕੋਈ ਪਸੰਦ ਨਹੀਂ ਕਰਦਾ, ਮੇਰੇ ਨਾਲ ਕੋਈ ਪਿਆਰ ਨਹੀਂ ਕਰਦਾ, ਸਾਰੇ ਮੇਰੇ ਨਾਲ ਨਫ਼ਰਤ ਕਰਦੇ ਹੈ। ਤਾਂ ਯਾਦ ਰੱਖੋ, ਜਿਨ੍ਹਾਂ ਦੀ ਇਹ ਸੋਚ ਹੈ, ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਇਹ ਭਾਵਨਾ ਰਹਿੰਦੀ ਹੈ ਕਿ ਮੈਨੂੰ ਕੋਈ ਪਸੰਦ ਨਹੀਂ ਕਰਦਾ, ਮੈਨੂੰ ਕੋਈ ਪਿਆਰ ਨਹੀਂ ਕਰਦਾ। ਹੁਣ ਸੋਚ ਹੀ ਉਹਨਾਂ ਦੀ ਐਸੀ ਹੈ, ਮਾਲਕ ਦੇ ਨਾਮ ਨਾਲ ਜੁੜ ਕੇ ਸੋਚ ਐਸੀ ਹੈ। ਹੁਣ ਜਿੱਦ ਮਾਲਕ ਦਾ ਨਾਮ ਉਹ ਕਲਪ ਵ੍ਰਿਕਸ਼ ਹੈ ਕਿ ਉਹਦੇ ਥੱਲੇ ਬਹਿ ਗਏ ਤੁਸੀਂ। ਹੁਣ ਜੇ ਤੁਸੀਂ ਸੋਚ ਰੱਖ ਲਈ ਮੈਨੂੰ ਕੋਈ ਪਸੰਦ ਨਹੀਂ ਕਰਦਾ, ਤਾਂ ਕਿਸੇ ਨੇ ਪਸੰਦ ਕਰਨਾ ਹੀ ਨਹੀਂ। ਮੈਨੂੰ ਕੋਈ ਪਿਆਰ ਨਹੀਂ ਕਰਦਾ, ਕਿਸੇ ਨੇ ਕਰਨਾ ਹੀ ਨਹੀਂ, ਕਿਉਂਕਿ ਤੁਹਾਡੀ ਸੋਚ ਵੈਸੀ ਹੈ। ਜਿੱਦਾਂ ਹੁਣ ਸਮਝ ਲਓ ਕਿ ਦਰਬਾਰ ਉਹ ਕਲਪ ਵ੍ਰਿਕਸ਼ ਹੈ ਜਿੱਥੇ ਤੁਸੀਂ ਬਹਿ ਕੇ ਜੋ ਸੋਚਣਾ ਪੂਰਾ ਹੋ ਜਾਣਾ ਹੈ। ਤਾਂ ਜੇ ਇੱਥੇ ਬਹਿ ਕੇ ਤੁਸੀਂ ਸੋਚੀ ਜਾਓ, ਹਾਏ ਮੇਰਾ ਕੰਮ ਨਹੀਂ ਚੱਲਦਾ, ਇਹਦਾ ਮਤਲਬ ਕੰਮ ਚੱਲਣਾ ਹੀ ਨਹੀਂ। ਹਾਏ ਮੈਨੂੰ ਮੈਨੂੰ ਕਿਸੇ ਨੇ ਪਸੰਦ ਨਹੀਂ ਕਰਨਾ, ਮੈਨੂੰ ਕੋਈ ਪਸੰਦ ਨਹੀਂ ਕਰਦਾ, ਕਿਸੇ ਨੇ ਕਰਨਾ ਹੀ ਨਹੀਂ। ਇੱਦਾਂ ਹੀ ਮਾਲਕ ਦੀ ਰਹਿਮਤ ਦਾ ਕਲਪ ਬ੍ਰਿਕਸ਼, ਜਿਨ੍ਹਾਂ ਨੇ ਨਾਮ ਲਿਆ ਹੈ, ਮਾਲਕ ਨਾਲ ਜੁੜੇ ਹੋ ਜਾਂ ਜੋ ਵੀ ਦਿਲੋਂ ਮਾਲਕ ਨਾਲ ਪਿਆਰ ਕਰਦਾ ਹੈ, ਸਮਝ ਲਓ ਅਸੀਂ ਕਲਪ ਬ੍ਰਿਕਸ਼ ਥੱਲੇ ਆ ਗਏ ਹਾਂ। ਹੁਣ ਚਾਹੇ ਘਰ ਹੋਈਏ, ਬਾਹਰ ਹੋਈਏ, ਅਸੀਂ ਜੋ ਸੋਚਣਾ ਮਾਲਕ ਨੇ ਪੂਰਾ ਵੀ ਉਹੀ ਕਰਨਾ ਹੈ। ਇਸ ਲਈ ਕਹਾਂਗੇ ਬਿਮਾਰੀ ਰੋਗ ਕੋਈ ਵੀ ਹੋਵੇ, ਜੇ ਤੁਹਾਡੇ ਅੰਦਰ ਵਿਸ਼ਵਾਸ ਹੈ ਨਾ ਕਿ ਡਾਕਟਰ ਬਾਹਰੋਂ ਕਰਨ ਵਾਲੇ ਆ, ਤਾਂ ਮੇਰਾ ਮਾਲਿਕ ਅੰਦਰੋਂ ਕਰਨ ਵਾਲਾ ਹੈ। ਡਾਕਟਰ ਵਿਗੜੀਆਂ ਨੂੰ ਨਹੀਂ ਬਣਾ ਸਕਦੇ, ਪਰ ਮੇਰਾ ਮਾਲਿਕ ਵਿਗੜੀਆਂ ਨੂੰ ਬਣਾਉਣ ਵਾਲਾ ਹੈ, ਉਹ ਟੁੱਟੀਆਂ ਨੂੰ ਜੋੜਨ ਵਾਲਾ ਹੈ, ਔਰ ਉਹ ਮੇਰੇ ਅੰਦਰ ਬੈਠਾ, ਮੈਨੂੰ ਯਕੀਨ ਹੈ ਉਹਦੀ ਰਹਿਮਤ ਨਾਲ ਮੈਂ ਠੀਕ ਹੋਊਂਗਾ। ਹੁਣ ਕਈ ਵਾਰ ਬੰਦਾ ਕੋਈ ਨਸ਼ਾ ਕਰਦਾ, ਮੇਰੇ ਤੋਂ ਨਸ਼ਾ ਨਹੀਂ ਛੁੱਟਣਾ, ਉਹ ਆਪ ਹੀ ਆਪਣੇ ਆਪ ਨੂੰ ਕਹਿ ਰਿਹਾ ਛੁੱਟਣਾ ਨਹੀਂ ਤਾਂ ਛੁੱਟਣਾ ਹੀ ਨਹੀਂ ਕਦੀ। ਸੋਚੇ ਕਿ ਮਾਲਕ ਦੀ ਰਹਿਮਤ ਨਾਲ ਮੇਰਾ ਹਰ ਨਸ਼ਾ ਛੁੱਟ ਗਿਆ, ਮੈਨੂੰ ਯਕੀਨ ਹੈ ਛੁੱਟ ਗਿਆ। ਲਗਾਤਾਰ ਕੁਝ ਦਿਨ ਸੋਚੇਗਾ ਤਾਂ ਉਹਦੇ ਅੰਦਰ ਉਹ ਸ਼ਕਤੀ ਆਏਗੀ ਕਿ ਉਹਦੇ ਨਸ਼ੇ ਛੁੱਟ ਜਾਣਗੇ, ਕਿਉਂਕਿ ਬਲ ਮਿਲ ਰਿਹਾ ਹੈ, ਉਹ ਮਾਲਕ ਦੀ ਤਰਫੋਂ ਰਹਿਮਤ ਹੋ ਰਹੀ ਹੈ। ਮਾਲਕ ਨੇ ਉੱਦਾਂ ਦੀ ਰਹਿਮਤ ਸਾਡੀ ਤਰਫ ਭੇਜ ਦੇਣੀ ਹੈ, ਕਿਉਂਕਿ ਉਹਦੀ ਰਹਿਮਤ ਨਾਲ ਧੱਕਾ ਲਾਣਾ। ਜਿੱਦਾਂ ਸਮਝ ਲਓ ਕਿ ਸਾਡੀ ਗੱਡੀ ਹੈ, ਜੇ ਅਸੀਂ ਜਾਣਾ ਪਠਾਨਕੋਟ ਵੱਲ ਹੋਵੇ, ਮੂੰਹ ਸਾਡਾ ਅਸੀਂ ਦਿੱਲੀ ਵੱਲ ਹੋਵੇ, ਅਸੀਂ ਕਹਾਂਗੇ ਰੱਬਾ ਧੱਕਾ ਲਾ, ਤਾਂ ਰੱਬ ਨੇ ਤਾਂ ਧੱਕਾ ਲਾਣਾ ਚਾਹੇ ਉਲਟੀ ਦਿਸ਼ਾ ਵੱਲ ਹੀ ਹੋਵੇ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਜੇ ਸਾਨੂੰ ਪਤਾ ਕਿ ਸਾਡੀ ਦਿਸ਼ਾ ਹੀ ਖੁਸ਼ੀ ਹੈ, ਸਾਡੀ ਦਿਸ਼ਾ ਹੀ ਤੰਦਰੁਸਤੀ ਹੈ, ਤਾਂ ਫਿਰ ਅਸੀਂ ਉਲਟੇ ਪਾਸੇ ਧੱਕਾ ਕਿਉਂ ਉਹਦੀ ਰਹਿਮਤ ਤੋਂ ਲਵਾ ਰਹੇ ਹਾਂ? ਫਿਰ ਉਹਦੀ ਰਹਿਮਤ ਤੋਂ ਧੱਕਾ ਸਹੀ ਪਾਸੇ ਲਵਾਈਏ। ਮੈਂ ਤੰਦਰੁਸਤ ਹਾਂ, ਮਾਲਿਕ ਕਰ ਦੇ ਰਹਿਮਤ। ਮੈਂ ਕਾਮਯਾਬ ਹਾਂ ਮਾਲਕ ਦੀ ਰਹਿਮਤ ਦੇ ਨਾਲ। ਮੇਰੇ ਜੀਵਨ 'ਚ ਸਾਰੀਆਂ ਖੁਸ਼ੀਆਂ ਹੈ ਮਾਲਕ ਦੀ ਕਿਰਪਾ ਦੇ ਨਾਲ। ਮੇਰੇ ਜੀਵਨ 'ਚ ਪ੍ਰੇਮ ਹੀ ਪ੍ਰੇਮ ਹੈ ਮਾਲਕ ਦੀ ਰਹਿਮਤ ਦੇ ਨਾਲ। ਤੁਸੀਂ ਪਾਉਂਗੇ ਜੋ ਤੁਸੀਂ ਉਹਦੀ ਰਹਿਮਤ ਦੇ ਨਾਲ ਵਿਸ਼ਵਾਸ ਨਾਲ ਕਹਿੰਦੇ ਚਲੇ ਗਏ, ਉਹ ਤੁਹਾਡੇ ਜੀਵਨ 'ਚ ਹੁੰਦਾ ਚਲਾ ਜਾਏਗਾ। ਇਹ ਗੱਲ ਯਾਦ ਰੱਖਣਾ ਸਾਰੇ ਜੀ। ਇੱਕ ਬਹੁਤ ਬੜਾ ਤੁਹਾਨੂੰ ਨੁਕਤਾ ਦੇ ਕੇ ਭੇਜ ਰਹੇ ਹਾਂ ਅੱਜ ਇਸ ਸਾਲ ਦੀ ਪਹਿਲੀ ਗਿਆਰ੍ਹਵੀਂ ਤੇ, ਤਾਂ ਕਿ ਤੁਹਾਡਾ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਹੋਵੇ। ਨਹੀਂ ਤਾਂ ਇੱਥੇ ਜਿੰਨੇ ਵੀ ਜੀ ਬੈਠੇ ਐ, ਇਹ ਅਜਮਾ ਕੇ ਦੇਖ ਲਿਓ, ਤਾਂ ਜਿਹਨੂੰ ਕੋਈ ਪੀੜਾ ਨਹੀਂ ਤਾਂ ਅਗਲੇ ਜਿੱਦਾਂ ਦੱਸਿਆ ਕਿ ਅਗਲੀ ਗਿਆਰ੍ਹਵੀਂ ਛੇ ਤਰੀਕ ਦੀ ਹੈ, ਛੇ ਫਰਵਰੀ ਦੀ, ਵਿਖਾ ਕੇ ਦੱਸ ਦਿਓ ਕਿ ਮਾਲਕੋ ਅਸੀਂ ਪੂਰੇ ਵਿਸ਼ਵਾਸ ਨਾਲ ਕਿਹਾ ਸੀ ਤਾਂ ਸਾਡਾ ਪੂਰਾ ਨਹੀਂ ਹੋਇਆ। ਇੱਕ ਮਹੀਨੇ 'ਚ ਅਸੀਂ ਕਹਾਂਗੇ ਪੂਰਾ ਹੋਏਗਾ, ਅਗਰ ਤੁਸੀਂ ਪੂਰਾ ਵਿਸ਼ਵਾਸ ਰੱਖੋਗੇ, ਪੂਰਾ ਯਕੀਨ ਰੱਖੋਗੇ।
ਇਸੇ ਲਈ ਇੱਧਰ ਸੰਤ ਤੁਲਸੀਦਾਸ ਕਹਿੰਦੇ ਐ, ਤੁਲਸੀ ਬਿਨ ਗੁਰੂ ਗਿਆਨ ਕੇ ਬਲਹੀਨ ਬਲਵਾਨ। ਉਹ ਕਹਿੰਦੇ ਬੜੇ ਤੋਂ ਬੜਾ ਬਲ- ਬਲਵਾਨ ਵੀ ਜਦ ਤੱਕ ਗੁਰੂ ਦਾ ਗਿਆਨ ਉਹਦੇ ਅੰਦਰ ਨਹੀਂ ਜਾਂਦਾ, ਗੁਰੂ ਦਾ ਸ਼ਬਦ ਉਹਦੇ ਅੰਦਰ ਨਹੀਂ ਜਾਂਦਾ, ਉਹ ਬੜੇ ਤੋਂ ਬੜਾ ਬਲਵਾਨ ਵੀ ਬਲਹੀਨ ਹੋ ਕੇ ਬੈਠਾ ਰਹਿੰਦਾ ਹੈ। ਇਨਸਾਨ ਅੰਦਰ ਪ੍ਰਮਾਤਮਾ ਹੈ, ਪ੍ਰਭੂ ਹੈ, ਉਹ ਸ਼ਕਤੀਸ਼ਾਲੀ ਪਰਮਾਤਮਾ ਇਨਸਾਨ ਦੇ ਅੰਦਰ ਹੈ, ਫਿਰ ਵੀ ਇਨਸਾਨ ਕਮਜ਼ੋਰ ਹੋ ਕੇ ਬੈਠਾ ਹੈ। ਕਿਉਂ? ਕਿਉਂਕਿ ਗੁਰੂ ਦਾ ਗਿਆਨ ਹਾਲੇ ਤੱਕ ਉਹਦੇ ਅੰਦਰ ਨਹੀਂ ਗਿਆ। ਔਰ ਜਦੋਂ ਗੁਰੂ ਦਾ ਗਿਆਨ ਉਹਦੇ ਹਿਰਦੇ 'ਚ ਉਤਰ ਜਾਂਦਾ ਹੈ, ਤਾਂ ਫਿਰ ਉਹ ਜਿਹੜਾ ਬਲਹੀਨ ਹੋ ਕੇ ਬੈਠਾ ਹੈ, ਉਹਨੂੰ ਵੀ ਬਲ ਮਿਲਣਾ ਸ਼ੁਰੂ ਹੋ ਜਾਂਦਾ ਹੈ। ਫਿਰ ਉਹ ਵੀ ਹਨੂਮਾਨ ਦੀ ਤਰ੍ਹਾਂ ਬੜੇ ਬੜੇ ਪਹਾੜ ਚੱਕ ਲੈਂਦਾ ਹੈ। ਪਹਾੜ ਦਾ ਚੱਕ ਕਹਿਣ ਦਾ ਮਤਲਬ ਕੀ? ਫਿਰ ਬੜੇ ਬੜੇ ਦੁੱਖਾਂ ਰੂਪੀ ਪਹਾੜ ਵੀ ਉਹ ਇਦਾਂ ਚੱਕ ਲੈਂਦਾ ਕਿ ਮੈਨੂੰ ਪਰਵਾਹ ਹੀ ਕੋਈ ਨਹੀਂ। ਨਹੀਂ ਤਾਂ ਬੰਦਾ ਕਹਿੰਦਾ ਦੁੱਖਾਂ ਦਾ ਪਹਾੜ ਹੈ, ਹਿਲਦਾ ਮੁਸ਼ਕਲ ਹੈ। ਪਰ ਅਸੀਂ ਕਹਿੰਦੇ ਜਦੋਂ ਗੁਰੂ ਦਾ ਗਿਆਨ ਮਿਲ ਗਿਆ ਤਾਂ ਦੁੱਖਾਂ ਦਾ ਪਹਾੜ ਹਿੱਲਣਾ ਕੀ, ਤੁਸੀਂ ਤਾਂ ਇਦਾਂ ਚੱਕ ਲਓਗੇ ਜਿੱਦਾਂ ਬੱਚੇ ਖਿਡੌਣਾ ਚੱਕ ਲੈਂਦੇ ਆ। ਤੁਹਾਡੇ ਵਾਸਤੇ ਬੜੀ ਤੋਂ ਬੜੀ ਮੁਸ਼ਕਿਲ ਵੀ ਆਸਾਨ ਹੋ ਜਾਏਗੀ ਜਦੋਂ ਇਨਸਾਨ ਦੇ ਅੰਦਰ ਪ੍ਰੇਮ ਆ ਗਿਆ, ਵਿਸ਼ਵਾਸ ਹੋ ਗਿਆ, ਸਤਿਗੁਰ ਦੇ ਗਿਆਨ ਨਾਲ ਜੁੜ ਗਿਆ। ਇਸ ਲਈ ਤੁਲਸੀ ਬਿਨ ਗੁਰੂ ਗਿਆਨ ਕੇ ਬਲਹੀਨ ਬਲਵਾਨ, ਬੈਰ ਬਾਲੀ ਸੁਗਰੀਵ ਕਾ ਕੁਛ ਨਾ ਕੀਓ ਹਨੂਮਾਨ। ਔਰ ਫਿਰ ਅਗਲੀ ਲਾਈਨ 'ਚ ਸੰਤ ਤੁਲਸੀ ਦੱਸਦੇ ਹੈ ਕਿ ਗੁਰੂ ਕਾ ਸ਼ਬਦ ਹਿਰਦੇ ਧਰਾ, ਹੁਆ ਜੋ ਆਤਮ ਗਿਆਨ, ਸਮੁੰਦਰ ਲਾਂਘ ਲੰਕਾ ਗਏ ਜੀਤ ਲਿਆ ਮੈਦਾਨ। ਕਹਿੰਦੇ ਜਦੋਂ ਗੁਰੂ ਦਾ ਗਿਆਨ ਹਿਰਦੇ 'ਚ ਆਇਆ ਨਾ ਹਨੂਮਾਨ ਦੇ, ਗੁਰੂ ਕਾ ਗੁਰੂ ਗਿਆਨ ਹਿਰਦੇ ਧਰਾ, ਜਦੋਂ ਗੁਰੂ ਦਾ ਗਿਆਨ ਹਿਰਦੇ 'ਚ ਸਮਾਇਆ ਤਾਂ ਫਿਰ ਕੀ ਹੋਇਆ? ਹੁਆ ਜੋ ਆਤਮ ਗਿਆਨ। ਫਿਰ ਜਦੋਂ ਆਪਣੇ ਆਪ ਦਾ ਗਿਆਨ ਹੋਇਆ ਕਿ ਮੇਰੇ ਅੰਦਰ ਹੀ ਉਹ ਸਰਵ ਸ਼ਕਤੀਸ਼ਾਲੀ ਪ੍ਰਮਾਤਮਾ ਬੈਠਾ ਹੈ, ਫਿਰ ਕਹਿੰਦੇ ਉਹੀ ਹਨੂਮਾਨ ਸਮੁੰਦਰ ਲਾਂਘ ਲੰਕਾ ਗਏ ਜੀਤ ਲਿਆ ਮੈਦਾਨ। ਫਿਰ ਉਹ ਸਮੁੰਦਰ ਲਾਂਘ ਕੇ ਲੰਕਾ ਵੀ ਗਿਆ ਔਰ ਉੱਥੇ ਮੈਦਾਨ ਵੀ ਜਿੱਤ ਕੇ ਆਇਆ, ਕੱਲੇ ਨੇ ਮੈਦਾਨ ਜਿੱਤ ਲਿਆ। ਹੁਣ ਜ਼ਰਾ ਸੋਚੋ, ਜੇ ਇੱਕ ਹਨੂਮਾਨ ਦੇ ਅੰਦਰ ਗੁਰੂ ਦਾ ਗਿਆਨ ਜਾਂਦਾ ਹੈ, ਗੁਰੂ ਦਾ ਸ਼ਬਦ ਜਾਂਦਾ ਹੈ, ਉਹਦੇ ਹਿਰਦੇ 'ਚ ਵਸਦਾ ਹੈ, ਉਹਨੂੰ ਉਹ ਬਲ ਮਿਲ ਸਕਦਾ ਹੈ ਕਿ ਬੜੇ ਤੋਂ ਬੜੇ ਸਮੁੰਦਰ ਨੂੰ ਲਾਂਘ ਕੇ ਮੈਦਾਨ ਜਿੱਤ ਲੈਂਦਾ ਹੈ, ਤਾਂ ਫਿਰ ਪਿਆਰਿਓ ਜੇ ਤੁਹਾਡੇ ਅੰਦਰ ਉਹਦਾ ਸ਼ਬਦ ਵਸ ਜਾਵੇ, ਜੇ ਤੁਸੀਂ ਉਸ ਗਿਆਨ ਤੱਕ ਪਹੁੰਚ ਜਾਵੋ, ਤਾਂ ਤੁਹਾਡੇ ਵਾਸਤੇ ਭਵਸਾਗਰ ਤਰਨਾ ਕੋਈ ਬੜੀ ਗੱਲ ਨਹੀਂ ਹੈ। ਤੁਹਾਡੇ ਵਾਸਤੇ ਜੀਵਨ 'ਚ ਕੋਈ ਵੀ ਮੈਦਾਨ ਜਿੱਤਣਾ ਕੋਈ ਬੜੀ ਗੱਲ ਨਹੀਂ ਹੈ, ਕਿਉਂਕਿ ਬੜੀ ਗੱਲ ਹੈ ਗੁਰੂ ਦੇ ਸ਼ਬਦ ਨਾਲ ਜੁੜਨਾ, ਗੁਰੂ ਦੇ ਗਿਆਨ ਨਾਲ ਜੁੜਨਾ। ਉਸ ਗਿਆਨ ਦੀ ਪ੍ਰਾਪਤੀ ਹੋ ਗਈ ਤਾਂ ਫਿਰ ਇਹ ਦੁਨੀਆ ਦੇ ਬੜੇ ਤੋਂ ਬੜੇ ਦੁੱਖ ਰੂਪੀ ਸਾਗਰ ਨੂੰ ਪਾਰ ਕਰਨਾ ਕੋਈ ਬੜੀ ਗੱਲ ਨਹੀਂ ਹੈ। ਬੜੇ ਤੋਂ ਬੜੀ ਔਕੜ, ਬੜੇ ਤੋਂ ਬੜੀ ਮੁਸ਼ਕਿਲ, ਜਿੱਦਾਂ ਬੰਦਾ ਕਹਿੰਦੇ ਮੁਸ਼ਕਿਲਾਂ ਹੀ ਮੁਸ਼ਕਿਲਾਂ ਹੈ ਮੇਰੇ ਰਸਤੇ 'ਚ, ਜਦੋਂ ਉਹਦੀ ਕਿਰਪਾ ਹੋ ਜਾਂਦੀ ਹੈ ਤਾਂ ਮੁਸ਼ਕਿਲਾਂ ਦਾ ਬੜੇ ਤੋਂ ਬੜਾ ਮੈਦਾਨ ਵੀ ਅਸੀਂ ਬੜੀ ਆਸਾਨੀ ਨਾਲ ਜਿੱਤ ਲੈਂਦੇ ਹਾਂ। ਫਿਰ ਉਹਨੂੰ ਜਿੱਤਣਾ ਕੋਈ ਮੁਸ਼ਕਿਲ ਨਹੀਂ ਹੈ। ਇਸ ਲਈ ਆਪਣੇ ਅੰਦਰ ਜਰਾ ਉਹਦਾ ਵਿਸ਼ਵਾਸ ਪੈਦਾ ਕਰਕੇ ਤਾਂ ਦੇਖੋ, ਜਰਾ ਦਿਲ ਤੇ ਉਹਦਾ ਨਾਮ ਲਿਖਾ ਕੇ ਤਾਂ ਦੇਖੋ। ਪਰ ਅੱਜ ਹੁੰਦਾ ਪਤਾ ਕੀ ਹੈ, ਜਿਹਦਾ ਇੱਕ ਛੋਟੀ ਜਿਹੀ ਕਹਾਣੀ ਯਾਦ ਆ ਗਈ ਸਾਨੂੰ ਕਿ ਇੱਕ ਜਗ੍ਹਾ ਇੱਕ ਨਵਾਬ ਇੱਕ ਮਸਜਿਦ ਬਣਾ ਰਿਹਾ ਸੀ। ਇੱਕ ਨਵਾਬ ਇੱਕ ਜਗ੍ਹਾ ਮਸਜਿਦ ਬਣਾ ਰਿਹਾ ਸੀ। ਜਦੋਂ ਮਸਜਿਦ ਬਣ ਕੇ ਤਿਆਰ ਹੋ ਗਈ ਤਾਂ ਉਸ ਲਈ ਕਾਰੀਗਰ ਨੇ ਪੁੱਛਿਆ ਕਿ ਐ ਨਵਾਬ ਜੀ, ਮਸਜਿਦ ਤਿਆਰ ਹੋ ਗਈ, ਹੁਣ ਦੱਸੋ ਦਰਵਾਜ਼ੇ ਤੇ ਨਾਮ ਕਿਹਦਾ ਲਿਖਾਣਾ ਹੈ? ਤਾਂ ਉਸ ਵੇਲੇ ਨਵਾਬ ਕਹਿੰਦਾ, ਕਿਹਦਾ ਕੀ ਲਿਖਾਣਾ ਹੈ, ਮਸਜਿਦ ਮੈਂ ਬਣਾਈ ਹੈ, ਨਾਮ ਵੀ ਮੇਰਾ ਹੋਣਾ ਚਾਹੀਦਾ ਹੈ। ਹੁੰਦਾ ਹੈ ਕਿ ਨਹੀਂ? ਅਸੀਂ ਘਰ ਬਣਾਉਂਦੇ ਆ ਤਾਂ ਘਰ ਦੇ ਬਾਅਦ ਨਾਮ ਪਲੇਟ, ਨੇਮ ਪਲੇਟ ਆਪਣੀ ਲਵਾ ਦਿੰਦੇ ਆ, ਇਹ ਫਲਾਣੇ ਦਾ ਘਰ, ਕਿਉਂਕਿ ਮੈਂ ਬਣਾਇਆ ਹੈ ਤਾਂ ਨਾਮ ਵੀ ਮੇਰਾ ਹੋਣਾ ਚਾਹੀਦਾ ਹੈ। ਹੁਣ ਜ਼ਰਾ ਗੌਰ ਕਰਨਾ। ਇਸ ਲਈ ਤੁਸੀਂ ਜੇ ਦੇਖੋਗੇ ਅੱਜ ਕੱਲ੍ਹ ਜਿੱਥੇ ਜਿੱਥੇ ਚਾਹੇ ਕੋਈ ਸ਼ਹਿਰ ਹੋਵੇ, ਪਿੰਡ ਹੋਵੇ, ਕੋਠੀਆਂ ਬਣਾਈਆਂ ਬੰਦੇ ਨੇ, ਚਾਹੇ ਘਰ ਬਣਾਇਆ, ਤਾਂ ਅੱਗੇ ਨਾਮ ਪਲੇਟ, ਨੇਮ ਪਲੇਟ ਬੰਦਾ ਆਪਣੀ ਲਾ ਦਿੰਦਾ ਹੈ। ਲਾ ਦਿੰਦਾ ਹੈ ਕਿ ਨਹੀਂ? ਹੁਣ ਬੜੀ ਸਮਝਣ ਵਾਲੀ ਗੱਲ ਹੈ, ਇਹ ਪੁਆਇੰਟ ਫੜਨਾ ਹੈ ਅਸੀਂ ਇੱਥੇ, ਸਮਝਣਾ ਹੈ ਇਸ ਨੂੰ ਕਿ ਨਵਾਬ ਕਹਿੰਦਾ ਮਸਜਿਦ ਮੈਂ ਬਣਾਈ ਹੈ ਤਾਂ ਨਾਮ ਵੀ ਮੇਰਾ ਹੋਣਾ ਚਾਹੀਦਾ ਹੈ। ਮਸਜਿਦ ਮੈਂ ਬਣਾਈ ਹੈ, ਨਾਮ ਵੀ ਮੇਰਾ ਹੋਣਾ ਚਾਹੀਦਾ ਹੈ। ਕੋਲ ਹੀ ਇੱਕ ਫਕੀਰ ਬੈਠੇ ਹੱਸ ਪਏ। ਕੋਲ ਹੀ ਫਕੀਰ ਬੈਠੇ, ਕੁਦਰਤੀ ਉੱਥੇ ਬੈਠੇ ਸੀ ਫਕੀਰ ਜਦੋਂ ਗੱਲ ਚੱਲ ਰਹੀ ਸੀ ਨਵਾਬ ਦੀ ਤਾਂ ਉਹ ਕਾਰੀਗਰ ਦੀ। ਤਾਂ ਫਕੀਰ ਸੁਣ ਕੇ ਉੱਚੀ ਉੱਚੀ ਹੱਸੇ। ਜਦੋਂ ਹੱਸੇ, ਨਵਾਬ ਦਾ ਧਿਆਨ ਉੱਧਰ ਗਿਆ। ਨਵਾਬ ਨੇ ਫਕੀਰ ਨੂੰ ਕਿਹਾ, ਫਕੀਰ ਤੂੰ ਕਿਉਂ ਹੱਸ ਰਿਹਾ ਹੈ? ਫਕੀਰ ਨੇ ਕਿਹਾ, ਨਵਾਬ ਤੇਰੀ ਗੱਲ ਬੜੀ ਪਿਆਰੀ ਲੱਗੀ ਕਿ ਜੇ ਮਸਜਿਦ ਮੈਂ ਬਣਾਈ ਹੈ ਤੇ ਤੇ ਨਾਮ ਵੀ ਮੇਰਾ ਹੋਣਾ ਚਾਹੀਦਾ ਹੈ। ਠੀਕ ਹੈ, ਤੇਰਾ ਨਾਮ ਹੋਣਾ ਚਾਹੀਦਾ, ਪਰ ਪਹਿਲਾਂ ਜ਼ਰਾ ਇੱਧਰ ਆ। ਆ ਗਿਆ ਨਵਾਬ ਕੋਲ, ਕਹਿੰਦੇ ਬਹਿ ਜਾ, ਬਿਠਾ ਲਿਆ। ਫਕੀਰ ਨੇ ਆਪਣੀ ਜੇਬ ਚੋਂ ਕੱਢੀ ਸੂਈ, ਸੂਈ ਲੈ ਕੇ ਹੋਇਆ ਨਵਾਬ ਦੀ ਤਰਫ। ਨਵਾਬ ਕਹਿੰਦਾ, ਇਹ ਕੀ ਕਰਨ ਲੱਗਾ ਆ, ਕੀ ਕਰਨ ਲੱਗਾ ਆ? ਕਹਿੰਦਾ, ਨਵਾਬ ਸਾਹਿਬ ਤੁਸੀਂ ਕਹਿੰਦੇ ਹੋ ਮਸਜਿਦ ਮੈਂ ਬਣਾਈ ਐ, ਇਹ ਤੇ ਨਾਮ ਵੀ ਮੇਰਾ ਹੋਣਾ ਚਾਹੀਦਾ ਹੈ, ਤਾਂ ਮੈਂ ਇਸ ਲਈ ਇਹ ਸੂਈ ਲੈ ਕੇ ਤੁਹਾਡੀ ਤਰਫ ਆ ਰਿਹਾ ਹਾਂ ਕਿ ਇਹ ਸਰੀਰ ਖੁਦਾ ਨੇ ਬਣਾਇਆ ਤੇ ਤੇ ਨਾਮ ਵੀ ਮੱਥੇ ਤੇ ਖੁਦਾ ਦਾ ਲਿਖ ਦੇਵਾਂ। ਕਮਾਲ ਦੀ ਗੱਲ ਹੈ। ਫਕੀਰ ਕਹਿੰਦੇ ਘਰ ਆਪ ਬਣਾਉਂਦੇ ਆ, ਨਾਮ ਪਲੇਟ ਆਪਣੀ ਲਾ ਲੈਂਦੇ, ਮੈਂ ਬਣਾਇਆ ਨਾਮ ਵੀ ਮੇਰਾ ਚਾਹੀਦਾ ਹੈ। ਤਾਂ ਨਵਾਬ ਸਾਹਿਬ ਜਾਂ ਅਸੀਂ ਤੁਹਾਨੂੰ ਕਵਾਂਗੇ, ਉਹ ਪਿਆਰਿਓ ਦੱਸੋ ਇਹ ਤੁਹਾਡਾ ਸਰੀਰ ਕਿਹਨਾਂ ਬਣਾਇਆ ਹੈ? ਤੁਹਾਨੂੰ ਕਿਹਨਾਂ ਬਣਾਇਆ? ਤੁਸੀਂ ਆਪ ਬਣਾਇਆ ਆਪਣੇ ਆਪ ਨੂੰ? ਘਰ ਦੇ ਬਾਹਰ ਤੇ ਅਸੀਂ ਨਾਮ ਪਲੇਟ ਲਾ ਲੈਂਦੇ ਆ, ਨੇਮ ਪਲੇਟ ਲਿਖ ਦਿਓ ਮੇਰਾ ਨਿਵਾਸ, ਯਾਨੀ ਮੇਰਾ ਘਰ। ਬੋਲੋ ਸਮਝਦੇ ਹੋ ਕਿ ਨਹੀਂ? ਪੂਰਾ ਨਾਮ ਲਿਖਦੇ ਆ, ਐਨ ਸਭ ਕੁਝ ਸਰਨੇਮ ਲਿਖਦੇ ਆ, ਸਭ ਕੁਝ ਲਿਖਦੇ ਆ, ਮੇਰਾ ਘਰ ਮੈਂ ਬਣਾਇਆ। ਤਾਂ ਜੇ ਕੋਈ ਹੋਰ ਆਵੇ ਕਿ ਲੈ ਵੀ ਇੱਥੇ ਮੇਰਾ ਨਾਮ, ਤੇਰਾ ਨਾਮ ਕਿਉਂ ਲਿਖਾਂ? ਘਰ ਮੈਂ ਬਣਾਇਆ, ਨਾਮ ਵੀ ਮੇਰਾ ਚਾਹੀਦਾ ਹੈ। ਤਾਂ ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ, ਤੁਹਾਨੂੰ ਇਹ ਸਰੀਰ ਕਿਹਨਾਂ ਦਿੱਤਾ, ਇਹ ਦਿਲ ਕਿਹਨਾਂ ਬਣਾਇਆ, ਇਹ ਸਰੀਰ ਕਿਹਨਾਂ ਬਣਾਇਆ? ਔਰ ਅੱਜ ਜਿਸ ਮਾਲਿਕ ਨੇ ਤੁਹਾਨੂੰ ਇਹ ਸਰੀਰ ਦਿੱਤਾ, ਯਾਨੀ ਜਿਸ ਨੇ ਤੁਹਾਡਾ ਸਰੀਰ ਬਣਾਇਆ, ਜਿਸ ਨੇ ਤੁਹਾਡਾ ਦਿਲ ਬਣਾਇਆ, ਉਹਦਾ ਨਾਮ ਲਿਖਣ ਦੀ ਬਜਾਏ ਅੱਜ ਇੱਥੇ ਨਾਮ ਕਿਸੇ ਹੋਰ ਦਾ ਲਿਖ ਕੇ ਬੈਠੇ ਹੋ। ਜ਼ਿੰਦਗੀ ਦੇ ਨਾਮ ਕਿਸੇ ਹੋਰ ਦਾ। ਬੰਦਾ ਕਹਿੰਦਾ, ਮੇਰੀ ਜ਼ਿੰਦਗੀ ਤਾਂ ਉਹਦੇ ਨਾਂ ਆ, ਤੇਰੇ ਨਾਮ ਹਮਨੇ ਕੀਆ ਹੈ ਜੀਵਨ ਆਪਣਾ ਸਾਰਾ ਸਨਮ। ਉਹ ਸਨਮ ਦੇ ਨਾਮ ਜੀਵਨ ਕਰ ਦਿੰਦੇ ਜਿਹੜਾ ਇੱਥੇ ਧੋਖਾ ਦੇ ਦੇਵੇ, ਉੱਥੇ ਧੋਖਾ ਦੇ ਦੇਵੇ। ਜ਼ਰਾ ਗੌਰ ਕਰਨਾ।
ਬੰਦਾ ਕਹਿੰਦਾ ਮੈਂ ਤਾਂ ਜ਼ਿੰਦਗੀ ਤੇਰੇ ਨਾਲ, ਤੇਰੇ ਤੋਂ ਵੀ ਨਾ ਮਰ ਜਾਣਾ। ਕਮਾਲ ਦੀ ਗੱਲ ਹੈ, ਦਿੱਤੀ ਕਿਸੇ ਨਾਲ, ਲੁਟਾਈ ਕਿਸੇ ਤੇ ਜਾਵੇ, ਬਣਾਇਆ ਕਿਸੇ ਨਾਲ ਤਾਂ ਕਰੀ ਕਿਸੇ ਦੇ ਨਾਮ ਤੇ ਜਾਂਦਾ। ਇਹ ਤਾਂ ਉਹੀ ਗੱਲ, ਕੋਠੀ ਤੂੰ ਬਣਾਵੇਂ ਤਾਂ ਉਹਦੇ 'ਚ ਰਹੀ ਕੋਈ ਹੋਰ ਜਾਵੇ। ਬੋਲੋ, ਸਮਝਦੇ ਹੋ ਕਿ ਨਹੀਂ? ਜਾਂ ਕਰਕੇ ਦੇਖੋ ਕਦੀ ਇਦਾਂ ਕਿ ਆਪਣਾ ਘਰ ਬਣਾਓ ਤੁਸੀਂ ਤਾਂ ਨਾਮ ਪਲੇਟ ਕਿਸੇ ਹੋਰ ਦੀ ਲਵਾ ਦਿਓ, ਰਹਿਣਾ ਕੋਈ ਹੋਰ ਸ਼ੁਰੂ ਕਰ ਦੇਵੇ, ਤਾਂ ਫਿਰ ਤੁਹਾਡੇ ਦੇਖੋ ਦਿਲ ਤੇ ਕਿੱਦਾਂ ਕੋਰਟ ਕਚਹਿਰੀਆਂ ਛੁਰੀਆਂ ਚੱਲਦੀਆਂ। ਮੈਂ ਰਹਿਣ ਨਹੀਂ ਦੇਣਾ ਇਹਨੂੰ ਇੱਥੇ, ਕੋਰਟਾਂ 'ਚ ਕੇਸ ਕਰੂੰ, ਹਾਈ ਕੋਰਟ ਜਾਵਾਂਗੇ, ਸੁਪਰੀਮ ਕੋਰਟ ਜਾਵਾਂਗੇ, ਮੇਰੇ ਘਰ 'ਚ ਕੋਈ ਰਹਿ ਕਿੱਦਾਂ ਜਾਵੇ। ਤਾਂ ਅਸੀਂ ਕਹਿੰਦੇ ਧੰਨ ਹੈ ਉਹ ਸਾਡਾ ਮਾਲਿਕ, ਬਣਾਇਆ ਉਹਨਾਂ, ਨਾਮ ਉਹਦਾ ਹੋਣਾ ਚਾਹੀਦਾ ਹੈ, ਦਿਲ ਉਹਨਾਂ ਦਿੱਤਾ, ਦਿਲ 'ਚ ਪ੍ਰੇਮ ਉਹਦਾ ਹੋਣਾ ਚਾਹੀਦਾ ਹੈ। ਤਾਂ ਅਸੀਂ ਪਤਾ ਨਹੀਂ ਕਿੰਨਿਆਂ ਦਾ ਪ੍ਰੇਮ ਦਿਲ 'ਚ ਬਿਠਾ ਕੇ ਬੈਠੇ, ਅਸੀਂ ਪਤਾ ਨਹੀਂ ਕਿੰਨਿਆਂ ਨੂੰ ਆਪਣੇ ਜੀਵਨ 'ਚ ਜੋੜ ਕੇ ਬੈਠੇ ਹਾਂ। ਆ ਮੇਰੀ ਜ਼ਿੰਦਗੀ ਇਹ ਤੋਂ ਬਿਨਾਂ ਹੈ ਨਹੀਂ, ਆ ਮੇਰੀ ਜ਼ਿੰਦਗੀ ਉਹ ਹੋਣਾ ਚਾਹੀਦਾ ਸੀ ਜਿਸ ਨੇ ਬਣਾਇਆ ਮੇਰੀ ਜ਼ਿੰਦਗੀ ਉਹਦੀ ਹੈ, ਉਹ ਤੋਂ ਸਿਵਾ ਹੋਰ ਕੋਈ ਮੇਰਾ ਹੈ ਹੀ ਨਹੀਂ। ਹਾਂ, ਉਹਦੇ ਬਣਾਏ ਹੋਏ ਸਾਰਿਆਂ ਨਾਲ ਮੈਂ ਪ੍ਰੇਮ ਕਰਨਾ ਹੈ, ਉਹਦੇ ਬਣਾਈ ਹੋਈ ਖਲਕਤ ਨਾਲ ਮੈਂ ਪਿਆਰ ਕਰਨਾ ਹੈ, ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਪਰ ਦਿਲ 'ਚ ਮੈਂ ਉਹਨੂੰ ਰੱਖਣਾ, ਕਿਉਂਕਿ ਦਿਲ ਉਹਨਾਂ ਬਣਾਇਆ ਤਾਂ ਜਿਹਨਾਂ ਬਣਾਇਆ ਹੈ ਉਹ ਦਿਲ 'ਚ ਰਹਿਣਾ ਵੀ ਉਹੀ ਚਾਹੀਦਾ ਹੈ। ਜੇ ਘਰ ਤੁਸੀਂ ਬਣਾਇਆ ਤਾਂ ਰਹਿਣਾ ਵੀ ਤੁਸੀਂ ਹੈ, ਤਾਂ ਜੇ ਬਣਾਵੇ ਕੋਈ ਹੋਰ, ਰਵੇ ਕੋਈ ਹੋਰ, ਉਹ ਗੱਲ ਨਹੀਂ ਬਣਦੀ। ਬੰਦਾ ਕਹਿੰਦਾ ਮੈਂ ਬਣਾਇਆ, ਮਿਹਨਤ ਮੈਂ ਕੀਤੀ, ਪੈਸਾ ਮੈਂ ਲਾਇਆ। ਜ਼ਰਾ ਹੁਣ ਗੌਰ ਕਰੋ, ਇੱਥੇ ਵੀ ਹੋ ਜਾਂਦਾ ਹੈ ਕਿ ਪੈਸਾ ਮੇਰਾ ਲੱਗਾ, ਤਾਂ ਇੱਥੇ ਵੀ ਇਹ ਪੰਜ ਤੱਤ ਦਾ ਬਣਿਆ ਸਰੀਰ, ਯਾਨੀ ਜਲ, ਵਾਯੂ, ਪ੍ਰਿਥਵੀ, ਅਗਨੀ, ਆਕਾਸ਼। ਅਗਰ ਕਹੀਏ ਪਦਾਰਥ ਪੰਜ ਪਦਾਰਥਾਂ ਦਾ ਬਣਿਆ, ਪੰਜ ਪਦਾਰਥ ਪ੍ਰਮਾਤਮਾ ਦੇ ਹੈ, ਉਹਨਾਂ ਆਪਣੇ ਪਦਾਰਥਾਂ ਤੋਂ ਤੁਹਾਡਾ ਸਰੀਰ ਬਣਾਇਆ, ਉਹਨੇ ਬਣਾਇਆ। ਤਾਂ ਇਸ ਲਈ ਆਓ, ਜਿਹਨੇ ਬਣਾਇਆ ਹੈ, ਜੇ ਘਰ ਉਹਨਾਂ, ਇਹ ਹੱਡ ਮਾਸ ਦਾ ਘਰ ਉਹਨਾਂ ਬਣਾਇਆ ਹੈ, ਤਾਂ ਇਹ ਤੇ ਨਾਮ ਵੀ ਉਹਦਾ ਲਿਖੀਏ। ਇਹ ਦਿਲ ਕਿਹਨਾਂ ਬਣਾਇਆ ਹੈ? ਉਸ ਮਾਲਿਕ ਨੇ। ਤਾਂ ਫਿਰ ਦਿਲ ਦੇ ਵਿੱਚ ਰਹਿਣਾ ਵੀ ਉਹ ਮਾਲਿਕ ਨੂੰ ਚਾਹੀਦਾ ਹੈ, ਉਹਦਾ ਪ੍ਰੇਮ ਦਿਲ 'ਚ ਰਵੇ। ਜੇ ਇੱਧਰ ਉੱਧਰ ਦੁਨੀਆ ਨੂੰ ਬਿਠਾਉਂਦੇ ਰਵਾਂਗੇ ਤਾਂ ਜੀਵਨ 'ਚ ਕਲੇਸ਼ ਹੀ ਰਹੇਗਾ, ਜੀਵਨ 'ਚ ਚਿੰਤਾਵਾਂ ਹੀ ਰਹਿਣਗੀਆਂ, ਜੀਵਨ 'ਚ ਟੈਨਸ਼ਨਾਂ ਹੀ ਰਹਿਣਗੀਆਂ, ਫਿਰ ਜੀਵਨ 'ਚ ਤਕਲੀਫਾਂ ਹੀ ਰਹਿਣਗੀਆਂ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਇਹ ਪੁਆਇੰਟ ਨੂੰ ਪਕੜ ਲੈਣਾ, ਬਸ ਸੋਚ ਲਿਆ ਕਰੋ, ਜਦ ਵੀ ਇਨਸਾਨ ਸੰਸਾਰ ਵਾਸਤੇ ਤੜਫਦਾ ਹੈ ਤਾਂ ਭਾਈ ਬਣਾਉਣ ਵਾਲਾ ਕੋਈ ਹੋਰ, ਤਾਂ ਮੈਂ ਤੜਫੀ ਕਿਸੇ ਵਾਸਤੇ ਜਾਂਦਾ ਹਾਂ। ਜਿਸਨੇ ਜ਼ਿੰਦਗੀ ਦਿੱਤੀ ਹੈ ਉਹਨੂੰ ਦਿਲ 'ਚ ਬਿਠਾਣਾ ਹੈ, ਜਿਸਨੇ ਜ਼ਿੰਦਗੀ ਦਿੱਤੀ ਹੈ ਜਾਨ ਉਹਦੇ ਨਾਮ। ਜਿੱਦਾਂ ਇੱਕ ਸੂਫੀ ਫਕੀਰ ਸ਼ਾਇਰ ਨੇ ਬੜਾ ਪਿਆਰਾ ਲਿਖਿਆ ਹੈ, ਤੇਰਾ ਇਸ਼ਕ ਰਹੇ ਦਿਲ ਮੇਂ, ਤੇਰਾ ਇਸ਼ਕ ਰਹੇ ਦਿਲ ਮੇਂ ਔਰ ਤੂੰ ਹੀ ਤੂੰ ਰਹੇ, ਬਾਕੀ ਨਾ ਮੈਂ ਰਹੂੰ ਨਾ ਮੇਰੀ ਆਰਜ਼ੂ ਰਹੇ। ਉਹ ਕਹਿੰਦੇ ਤੇਰਾ ਇਸ਼ਕ ਰਹਿਣਾ ਚਾਹੀਦਾ ਹੈ ਮੇਰੇ ਦਿਲ 'ਚ, ਹੈ ਮਾਲਿਕ, ਹੈ ਪ੍ਰਮਾਤਮਾ, ਔਰ ਮੇਰੇ ਅੰਦਰ ਇੱਕ ਤੂੰ ਹੀ ਤੂੰ ਰਵੇ। ਤੇਰਾ ਇਸ਼ਕ ਰਹੇ ਦਿਲ ਮੇਂ ਔਰ ਤੂੰ ਹੀ ਤੂੰ ਰਹੇ, ਬਾਕੀ ਨਾ ਮੈਂ ਰਹੂੰ ਨਾ ਮੇਰੀ ਆਰਜ਼ੂ ਰਹੇ। ਕਿ ਨਾ ਮੇਰੇ ਅੰਦਰ ਫਿਰ ਮੈਂ ਰਹਿ ਜਾਵੇ ਤਾਂ ਨਾ ਹੀ ਮੇਰੀ ਕੋਈ ਇੱਛਾ ਰਹਿ ਜਾਵੇ, ਆਰਜ਼ੂ ਰਹਿ ਜਾਵੇ, ਬਸ ਅੰਦਰ ਹੋਵੇਂ ਤਾਂ ਤੂੰ ਹੀ ਤੂੰ, ਹਰ ਹਾਲਤ ਵਿੱਚ ਤੇਰੇ ਰੰਗ 'ਚ ਰਵਾਂ।
ਤੇਰੇ ਰੰਗ 'ਚ ਰਾਜੀ ਰਵਾਂ, ਤੇਰੇ ਇਸ਼ਕ 'ਚ ਰਾਜੀ ਰਵਾਂ। ਇਸ ਲਈ ਜਿਸ ਨੇ ਜੀਵਨ ਦਿੱਤਾ, ਜਿਸ ਨੇ ਜ਼ਿੰਦਗੀ ਦਿੱਤੀ, ਆਓ ਦਿਲ ਦੇ ਉੱਤੇ ਨਾਮ ਉਹਦਾ ਲਿਖਾ ਦਈਏ, ਇਹ ਜ਼ੁਬਾਨ ਤੇ ਨਾਮ ਉਹਦਾ ਲਿਖਾ ਦਈਏ। ਜਿੱਦਾਂ ਸੰਤ ਦਾਦੂ ਦਿਆਲ ਨੇ ਕਿਹਾ ਹੈ ਕਿ RAM ਨਾਮ ਮਣੀ ਦੀਪ ਧਰ ਜੀਭ ਦੇਹਰੀ ਦਵਾਰ, ਦਾਦੂ ਬਾਹਰ ਭੀਤਰੇ ਜੋ ਚਾਹੇ ਉਜਿਆਰ। ਸੰਤ ਦਾਦੂ ਦਿਆਲ ਕਹਿੰਦੇ ਅਗਰ ਤੂੰ ਚਾਹੁੰਦਾ ਅੰਦਰ ਵੀ ਪ੍ਰਕਾਸ਼ ਹੋ ਜਾਵੇ, ਬਾਹਰ ਵੀ ਪ੍ਰਕਾਸ਼ ਹੋ ਜਾਵੇ, ਤਾਂ ਫਿਰ ਉਹ ਮਾਲਿਕ ਦੇ ਪ੍ਰਮਾਤਮਾ ਦੇ ਨਾਮ ਨੂੰ ਆਪਣੀ ਜੀਭ ਰੂਪੀ ਦੁਆਰ ਤੇ ਟਿਕਾ ਦੇ। ਰਾਮ ਨਾਮ ਮਣੀ ਦੀਪ ਧਰ ਜੀਭ, ਜੀਭ ਯਾਨੀ ਇਹ ਜ਼ੁਬਾਨ, ਦੇਹਰੀ ਦੁਆਰ। ਕਹਿੰਦੇ ਇਹ ਤੇਰੀ ਸਰੀਰ ਦਾ ਦਰਵਾਜ਼ਾ ਹੈ, ਤੇਰੀ ਜ਼ੁਬਾਨ। ਬੋਲੋ ਸਮਝਦੇ ਹੋ ਕਿ ਨਹੀਂ? ਕਿ ਇਹ ਤੋਂ ਜਿੱਦਾਂ ਦਾ ਬਾਹਰ ਜਾਏਗਾ ਜਾਂ ਜਿੱਦਾਂ ਦਾ ਇਹ ਤੋਂ ਅੰਦਰ ਜਾਏਗਾ, ਉਦਾਂ ਦਾ ਅਸਰ ਤੇਰੇ ਜੀਵਨ ਤੇ ਹੋਣਾ ਹੈ। ਯਾਨੀ ਜਿੱਦਾਂ ਦਾ ਭੋਜਨ ਅੰਦਰ ਜਾਏਗਾ ਉਹਦਾ ਉਹਦਾ ਵੀ ਤੇਰੇ ਸਰੀਰ ਤੇ ਅਸਰ ਹੋਣਾ, ਤਾਂ ਜਿੱਦਾਂ ਦੇ ਬੋਲ ਅੰਦਰੋਂ ਬਾਹਰ ਆਣੇ ਆ ਉਹਦਾ ਅਸਰ ਵੀ ਤੇਰੇ ਜੀਵਨ ਤੇ ਹੋਣਾ ਹੈ। ਅਗਰ ਮਿੱਠਾ ਬੋਲ ਬਾਹਰ ਆਏਗਾ ਤਾਂ ਅੱਗੇ ਉਹ ਮਿਠਾਸ ਮਿਲੇਗੀ, ਪਿਆਰ ਮਿਲੇਗਾ। ਕੌੜਾ ਬੋਲ ਬਾਹਰ ਆਏਗਾ, ਅੱਗੇ ਉਹ ਨਫ਼ਰਤ ਮਿਲੇਗੀ, ਕ੍ਰੋਧ ਮਿਲੇਗਾ। ਯਾਨੀ ਉਹ ਕਹਿੰਦੇ ਇਹ ਜ਼ੁਬਾਨ ਉਹ ਦਰਵਾਜ਼ਾ ਹੈ ਕਿ ਇਹਦੇ ਅੰਦਰ ਜੈਸਾ ਆਏਗਾ ਜਾਏਗਾ ਉਹਦਾ ਪ੍ਰਭਾਵ ਤੇਰੇ ਜੀਵਨ ਤੇ ਹੋ ਕੇ ਰਹਿਣਾ ਹੈ। ਤਾਂ ਜੇ ਅਸੀਂ ਇਸ ਦਰਵਾਜ਼ੇ ਤੇ ਆਪਣੇ ਮਾਲਿਕ ਦਾ ਨਾਮ ਵਸਾ ਲਈਏ ਕਿ ਉੱਠਦੇ ਬੈਠਦੇ ਤੁਰਦੇ ਫਿਰਦੇ ਆਪਣੇ ਮਾਲਿਕ ਦਾ ਨਾਮ ਲਈ ਜਾਈਏ, ਤਾਂ ਸਾਡੇ ਅੰਦਰ ਵੀ ਔਰ ਸਾਡੇ ਬਾਹਰ ਵੀ ਐਸਾ ਪ੍ਰਕਾਸ਼ ਹੋ ਜਾਏਗਾ, ਉਹ ਉਜਾਲਾ ਹੋ ਜਾਏਗਾ ਕਿ ਜੀਵਨ 'ਚ ਕੋਈ ਕਮੀ ਕਦੀ ਆਏਗੀ ਨਹੀਂ, ਜੀਵਨ 'ਚ ਕੋਈ ਘਾਟ ਕਦੀ ਆਏਗੀ ਨਹੀਂ। ਇਸ ਲਈ ਜੇ ਚਾਹੁੰਦੇ ਅੰਦਰ ਪ੍ਰਕਾਸ਼ ਹੋਵੇ, ਅੰਦਰੋਂ ਗਿਆਨ ਦਾ ਪ੍ਰਕਾਸ਼ ਔਰ ਬਾਹਰ ਖੁਸ਼ੀਆਂ ਦਾ ਪ੍ਰਕਾਸ਼ ਹੋਵੇ, ਸੁੱਖਾਂ ਦਾ ਪ੍ਰਕਾਸ਼ ਹੋਵੇ, ਪ੍ਰੇਮ ਦਾ ਪ੍ਰਕਾਸ਼ ਹੋਵੇ, ਤਾਂ ਫਿਰ ਜ਼ੁਬਾਨ ਤੇ ਆਪਣੇ ਮਾਲਕ ਦੇ ਨਾਮ ਦੇ ਦੀਵੇ ਨੂੰ ਸਜਾ ਲਓ, ਤਾਂ ਕਿ ਉਹ ਨਾਮ ਦਾ ਦੀਵਾ ਸਦਾ ਤੁਹਾਡੀ ਜ਼ੁਬਾਨ ਤੇ ਜਗਦਾ ਰਵੇ, ਤਾਂ ਤੁਹਾਡੇ ਅੰਦਰ ਬਾਹਰ ਸਦਾ ਪ੍ਰਕਾਸ਼ ਖੁਸ਼ੀਆਂ ਦਾ, ਆਨੰਦ ਦਾ, ਗਿਆਨ ਦਾ ਬਣਿਆ ਰਹੇਗਾ, ਕੋਈ ਕਮੀ ਨਹੀਂ ਆਏਗੀ। ਇਸ ਲਈ ਸਮਝਣਾ ਜ਼ਰਾ ਸਾਰੇ ਜੀ, ਗੱਲ ਸਮਝੇ ਕਿ ਨਹੀਂ? ਫਕੀਰ ਨੇ ਨਵਾਬ ਨੂੰ ਜੋ ਕਿਹਾ ਉਹ ਅਸੀਂ ਤੁਹਾਨੂੰ ਵੀ ਕਹਿ ਰਹੇ ਹਾਂ ਕਿ ਜੇ ਜਿਸ ਨੇ ਬਣਾਈ ਹੈ ਨਾ ਐ ਨਵਾਬ, ਫਿਰ ਉਹਦਾ ਨਾਮ ਹੈ ਸਰੀਰ। ਜਦ ਤੂੰ ਮਸਜਿਦ ਬਣਾ ਕੇ ਉੱਥੇ ਆਪਣਾ ਨਾਮ ਲਿਖਾ ਸਕਦਾ ਤਾਂ ਆ ਜਾ, ਇਹ ਸੂਈ ਕੱਢੀਏ ਤਾਂ ਕਿ ਤੇਰੇ ਮੱਥੇ ਤੇ ਤੇਰੇ ਦਿਲ ਤੇ ਇਹਨੂੰ ਬਣਾਉਣ ਵਾਲੇ ਦਾ ਨਾਮ ਲਿਖ ਦਈਏ, ਕਿਉਂਕਿ ਤੂੰ ਫੇਰ ਹੀ ਹੱਕਦਾਰ ਹੈ ਉਸ ਮਸਜਿਦ ਤੇ ਆਪਣਾ ਨਾਮ ਲਿਖਾਉਣ ਦਾ ਕਿ ਮੈਂ ਬਣਾਈ ਹੈ, ਜਦੋਂ ਤੂੰ ਇਸ ਬਣਾਈ ਹੋਈ ਰੱਬ ਦੀ ਚੀਜ਼ ਤੇ ਆਪਣੇ ਰੱਬ ਦਾ ਨਾਮ ਲਿਖੇਗਾ। ਇਸ ਲਈ ਆਪਣੇ ਘਰਾਂ ਦੇ ਬਾਹਰ ਵੀ ਫੇਰ ਹੀ ਅਸੀਂ ਆਪਣੇ ਨਾਮ ਦੀ ਪਲੇਟ ਲਾਉਣ ਦੇ ਹੱਕਦਾਰ ਬਣਦੇ ਹਾਂ ਜਦੋਂ ਅਸੀਂ ਪਹਿਲਾਂ ਉਹਦਾ ਹੱਕ ਦਈਏ ਕਿ ਉਹਨਾਂ ਇਹ ਮੇਰੇ ਸਰੀਰ ਰੂਪੀ ਘਰ ਨੂੰ ਤਿਆਰ ਕੀਤਾ, ਪਹਿਲਾਂ ਇੱਥੇ ਇਹ ਦਿਲ ਦੇ ਉੱਪਰ ਉਹਦਾ ਨਾਮ ਲਿਖ ਦੇਵਾਂ, ਯਾਨੀ ਬਾਹਰ ਨਹੀਂ ਅੰਦਰ। ਹੁਣ ਬਾਹਰੋਂ ਲਿਖਣ ਨੂੰ ਕੀ ਕਰਨਾ, ਪੈਨ ਲੈ ਕੇ ਲਿਖ ਦਵਾਂਗੇ ਨਾ ਤੇ ਫੇਰ ਮਿਟ ਗਿਆ, ਲੈ ਇਹ ਤਾਂ ਲਿਖ ਲਿਆ ਨਾਮ। ਜ਼ਰਾ ਗੌਰ ਕਰਨਾ, ਆਪਣੇ ਘਰ ਦੇ ਬਾਹਰ ਤੁਸੀਂ ਪਤਾ ਕਿੱਦਾਂ ਲਿਖਾਉਂਦੇ ਹੋ? ਜਿਹੜੇ ਕਾਰੀ ਉਹ ਇਦਾਂ ਦਾ ਲਿਖੀ ਮਿਟੇ ਨਾ, ਇਹਦੀ ਸ਼ਾਈਨਿੰਗ ਨਹੀਂ ਘਟਣੀ ਚਾਹੀਦੀ।
ਇਦਾਂ ਦੇ ਪੱਥਰ ਤੇ ਲਿਖੀ, ਇਦਾਂ ਦੀ ਪਲੇਟ ਬਣਾ ਦੇ ਲਾਈਟਾਂ ਵਾਲੀ, ਦੂਰੋਂ ਚਮਕੇ, ਤਾਂ ਕਿ ਘਰ ਦਾ ਪਤਾ ਲੱਗੇ ਕਿ ਇਦਾਂ ਦੀ ਕੋਠੀ ਕਿਹੜੇ ਬੰਦੇ ਦੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਔਰ ਜਦੋਂ ਕੋਈ ਨਾਲ ਹੋਵੇ ਡਾਕਟਰ ਜਾਂ ਕੋਈ ਰੁਤਬਾ ਜੁੜ ਜਾਵੇ, ਵਕੀਲ, ਐਡਵੋਕੇਟ, ਕੋਈ ਹੋਰ ਆਫੀਸਰ ਦਾ, ਫਿਰ ਤਾਂ ਬੰਦਾ ਹੋਰ ਵੀ ਸ਼ਾਨ ਨਾਲ ਬਣਾਉਂਦਾ ਹੈ, ਪਤਾ ਲੱਗੇ ਫਲਾਣੇ ਅਫਸਰ ਦੀ ਕੋਠੀ ਹੈ। ਜ਼ਰਾ ਗੌਰ ਕਰਨਾ, ਤੁਸੀਂ ਕੋਠੀਆਂ ਕੀ, ਤੁਸੀਂ ਆਲੀਸ਼ਾਨ ਤੋਂ ਆਲੀਸ਼ਾਨ ਤਾਜ ਮਹਿਲ ਵੀ ਬਣਾ ਲਵੋ, ਪਰ ਜਿਹੜੀ ਚੀਜ਼ ਉਸ ਮਾਲਿਕ ਨੇ ਬਣਾਈ ਹੈ, ਤੁਹਾਡਾ ਸਰੀਰ, ਇਹਦਾ ਮੁਕਾਬਲਾ ਕੋਈ ਦੁਨੀਆ ਦੀ ਹੋਰ ਚੀਜ਼ ਕਰ ਸਕਦੀ ਨਹੀਂ। ਇਸ ਲਈ ਸਾਨੂੰ ਧੰਨਵਾਦ ਕਰਨਾ ਚਾਹੀਦਾ ਮਾਲਿਕ ਦਾ ਕਿ ਐ ਮਾਲਿਕ, ਤੂੰ ਐਸਾ ਸਰੀਰ ਦਿੱਤਾ, ਤਾਂ ਜੇ ਤੂੰ ਇੰਨੀ ਅਨੋਖੀ ਚੀਜ਼, ਇੰਨਾ ਸੁੰਦਰ ਸਰੀਰ ਮੈਨੂੰ ਦਿੱਤਾ ਹੈ, ਤਾਂ ਫਿਰ ਇਹਦਾ ਹੱਕਦਾਰ ਵੀ ਤੂੰ ਹੈ ਕਿ ਤੇ ਨਾਮ ਵੀ ਤੇਰਾ ਹੀ ਹੋਵੇ, ਇਹ ਦਿਲ 'ਚ ਮੁਹੱਬਤ ਵੀ ਤੇਰੀ ਹੋਵੇ। ਇਸ ਲਈ तेरा इश्क रहे दिल में और तू ही तू रहे, बाकी ना मैं रहूं ना मेरी आरज़ू रहे। ਮੇਰੇ ਅੰਦਰੋਂ ਸਾਰੀਆਂ ਆਰਜ਼ੂਆਂ ਖਤਮ ਕਰ ਦੇ, ਇੱਛਾਵਾਂ ਖਤਮ ਕਰ ਦੇ, ਮੇਰੇ ਅੰਦਰ ਬਸ ਤੂੰ ਹੀ ਤੂੰ ਰਵੇਂ, ਤੇਰਾ ਇਸ਼ਕ ਰਵੇ, ਤੇਰਾ ਪ੍ਰੇਮ ਰਵੇ, ਅੰਦਰ ਤੂੰ ਤੇ ਬਾਹਰ ਤੂੰ, ਰੋਮ ਰੋਮ ਵਿੱਚ ਤੂੰ। ਕਹੇ ਹੁਸੈਨ ਫਕੀਰ ਸਾਈਂ ਦਾ, ਮੈਂ ਨਹੀਂ ਬਸ ਤੂੰ, ਬਸ ਤੂੰ ਹੀ ਰਹਿਣਾ ਚਾਹੀਦਾ ਹੈ। ਇਦਾਂ ਦੀ ਰਹਿਮਤ ਕਰ ਦੇ, ਇਦਾਂ ਦੀ ਕਿਰਪਾ ਕਰ ਦੇ। ਸੋ ਅੱਜ ਅਸੀਂ ਵੀ ਆਪਣਾ ਆਪਣੇ ਹਿਰਦੇ ਤੇ, ਆਪਣੇ ਜੀਵਨ ਤੇ, ਆਪਣੀ ਜ਼ੁਬਾਨ ਤੇ ਆਪਣੇ ਮਾਲਿਕ ਦਾ ਨਾਮ ਵਸਾ ਕੇ ਜਾਣਾ ਹੈ। ਇੱਥੋਂ ਆਪਣੇ ਮਾਲਿਕ ਨੂੰ ਯਾਦ ਕਰਦਿਆਂ ਜਾਣਾ ਹੈ, ਆਪਣੇ ਮਾਲਿਕ ਦੀ ਤਸਵੀਰ ਦਿਲ 'ਚ ਵਸਾ ਕੇ ਜਾਣੀ ਹੈ, ਕਿਉਂਕਿ ਜਿਹਦਾ ਘਰ ਹੋਵੇ ਫੋਟੋ ਵੀ ਉਹਦੀ ਲੱਗਦੀ ਹੈ। ਉਹਦੀ ਲੱਗਦੀ ਹੈ ਕਿ ਨਹੀਂ? ਜਿਹਦਾ ਘਰ ਹੋਵੇ ਬੰਦਾ ਕਹਿੰਦਾ ਫੋਟੋ ਲਾ ਦਿਓ, ਇਹ ਮੇਰਾ ਘਰ ਹੈ, ਸੋਹਣੀ ਜਿਹੀ ਤਸਵੀਰ ਹੋਣੀ ਚਾਹੀਦੀ ਹੈ। ਤੇ ਇਹ ਜੀਵਨ ਉਸ ਮਾਲਿਕ ਦਾ ਹੈ, ਤਾਂ ਆਓ ਇਹਦੇ ਅੰਦਰ ਤਸਵੀਰ ਵੀ ਆਪਣੇ ਉਸ ਮਾਲਿਕ ਦੀ, ਪ੍ਰਮਾਤਮਾ ਪ੍ਰਭੂ ਦੀ ਫਿੱਟ ਕਰ ਲਈਏ, ਉਹਦੀ ਮੁਹੱਬਤ ਨੂੰ ਆਪਣੇ ਅੰਦਰ ਫਿੱਟ ਕਰ ਲਈਏ, ਉਹਦੇ ਵਿਸ਼ਵਾਸ ਨੂੰ ਆਪਣੇ ਅੰਦਰ ਫਿੱਟ ਕਰ ਲਈਏ। ਔਰ ਯਾਦ ਰੱਖੋ, ਜਿੱਥੇ ਉਹਦਾ ਪ੍ਰੇਮ, ਉਹਦਾ ਵਿਸ਼ਵਾਸ ਫਿੱਟ ਹੋ ਗਿਆ, ਉੱਥੇ ਵੀ ਜੀਵਨ 'ਚ ਕਮੀ ਕੋਈ ਨਹੀਂ ਰਹਿੰਦੀ।